ਜੀ ਉਹ ਨਵਾਂ ਸਰਵਿਸ ਦੀ ਕੇਪਲੇਟ ਫੋਨ ਕਰਨਾ ਏਕ ਬੜਾ ਸੈਂਸੇਸ਼ਨਲ ਕੇਸ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹਰਸ਼ਿਆਰ ਖੁਦ 10ਵਾਂ ਰੋਡ ਤੇ ਹੋਇਆ ਸੀਗਾ ਜਿਹਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਤੇ ਤਿੰਨ ਅਣਪਛਾਤੇ ਮੁੰਡਿਆਂ ਨੇ ਹਮਲਾ ਕੀਤਾ ਸੀਗਾ 7 ਮੈਚ ਵੈਪਨ ਦੇ ਨਾਲ ਜਿਹਦੇ ਵਿੱਚ ਅਗਲਾ ਮੋਟਰਸਾਈਕਲ ਸਵਾਰ ਜਿਹੜਾ ਸੀਗਾ ਉਹਦੀ ਕਾਫੀ ਸੀਰੀਅਸ ਇੰਜਰੀਜ਼ ਹੋਣ ਕਰਕੇ 7 ਮੈਚ ਵੈਪਨ ਨਾਲ ਤੇ ਉਹਦੀ ਹਸਪੀਟਲ ਜਾਂਦੇ ਵੇਲੇ ਡੈਥ ਹੋ ਗਈ ਸੀ ਕਿ ਤੇ ਜਿਹੜਾ ਪਿਛਲੇ ਵਾਲਾ ਜਿਹੜਾ ਪਿੱਛੇ ਬੈਠਾ ਸੀਗਾ ਸਤਵਿੰਦਰ ਸਿੰਘ ਤੇ ਉਹਨੂੰ ਵੀ ਕਾਫੀ ਇੰਜਰੀਜ਼ ਹੋਈ ਤੇ ਬਾਦਸ਼ਾ आफ्टर ट्रीटਮੈਂਟ ਹੀ ਐਜ਼ ਆਫ ਨਾਊ ਆਊਟ ਆਫ ਡੇਂਜਰ ਤੇ ਬਲੈਂਡ ਕੇਸ ਸੀਗਾ ਜਿਹੜਾ ਹੈਗਾ ਆ ਇਨੀਸ਼ੀਅਲੀ ਇਹਦੇ ਵਿੱਚ 302 ਤੇ 307 ਜਿਹੜਾ ਪੁਰਾਣਾ ਆਪਣਾ ਸੈਕਸ਼ਨ ਸੀਗਾ ਤੇ ਪੀ ਐਨ ਐਸ ਦੇ ਹਿਸਾਬ ਨਾਲ 103 109 ਤੇ 3 ਆ ਧਾਰਾ ਦਾ ਪੀ ਐਨ ਐਸ ਦਾ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਤੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕਅਪ ਕੀਤੀ ਗਈ। ਕ੍ਰਾਈਮ ਕ੍ਰਾਈਮ ਦੇ ਸੈਂਸੇਸ਼ਨ ਨੂੰ ਧਿਆਨ ਚ ਰੱਖਦੇ ਹੋਏ ਜਿਹੜਾ ਹੈਗਾ ਡੀਐਸਪੀ ਦਸੂਆ ਡੀਐਸਪੀ ਡੀ ਦੀ ਨਿਗਰਾਨੀ ਹੇਠ ਟੀਮਾਂ ਵੱਖਰੀ ਵੱਖਰੀ ਗਠਿਤ ਕੀਤੀ ਗਈ। ਜਿਹਦੇ ਵਿੱਚ ਸੀਆਈਏ ਇਨਚਾਰਜ ਦੀ ਟੀਮ, ਐਸਐਚਓ ਦੀ ਟੀਮ ਤੇ ਸਬਡਿਵੀਜ਼ਨ ਦੇ ਦੂਸਰੇ ਆਫਸਰਸ ਦੀ ਟੀਮ ਤੇ ਇਹਨੂੰ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਸਾਡੇ ਐਸਪੀਡੀ ਸਰਜੀਤ ਵਾਇਆ ਜੀ ਨੇ ਤੇ ਐਟ ਦੀ ਸੇਮ ਟਾਈਮ ক্লোਜ਼ਲੀ ਮੈਂ ਮੋਨਿਟਰ ਕਰਦਾ ਰਿਹਾ ਹੈਗਾ। ਵਿਥਿਨ 48 ਆਰਸ ਕਲੈਂਟ ਕੇਸ ਨੂੰ ਜਿਹੜਾ ਹੈਗਾ ਅਸੀਂ ਟ੍ਰੇਸ ਕੀਤਾ ਤੇ ਜਿਹੜੇ ਤਿੰਨੋਂ ਦੋਸ਼ੀ ਸੀਗੇ ਉਹ ਅਸੀਂ ਆਇਡੈਂਟੀਫਾਈ ਕੀਤੇ ਪਹਿਲਾਂ ਟੈਕਨੀਕਲ ਸਰਵੇਲੈਂਸ ਦੇ ਨਾਲ ਤੇ ਨਾਲ ਨਾਲ ਜਿਹੜਾ ਹੈਗਾ ਉਹ ਅਲੱਗ-ਅਲੱਗ ਆਪਣੇ ਖੂਬਿਆ ਸੌਸਾਂ ਤੇ ਰਹੇ ਤੇ ਉਸ ਤੋਂ ਬਾਅਦ 48 ਘੰਟੇ ਸੀ ਹੀ ਜਿਹੜੇ ਸੀਗੇ ਤਿੰਨੋਂ ਦੋਸ਼ੀ ਸਾਡੀ ਟੀਮ ਨੇ ਜਿਨ੍ਹਾਂ ਦਾ ਨਾਮ ਮੁਹੰਮਦ ਦੀਪ ਇਲੀਆਸ ਮੰਨ ਇਲੀਆਸ ਫੌਜੀ ਹੈਗਾ ਦੂਸਰੇ ਦਾ ਨਾਮ ਜਸਵਿੰਦਰ ਸਿੰਘ ਮੋਨੂ ਤੇ ਤੀਸਰੇ ਦਾ ਨਾਮ ਕਨੀਸ਼ ਕੁਮਾਰ ਹੈਗਾ ਸਰ ਮਟਰ ਮਟਰ ਕਿਉਂ ਸਰ ਇਹ ਰੰਜਿਸ਼ ਕੀ ਸੀ ਜੀ ਆ ਤਿੰਨੋਂ ਦੋਸ਼ੀ ਜਿਹੜੇ ਅਸੀਂ ਫੜੇ ਹੈਗੇ ਨਾ ਤੋਂ ਬਲਮਰੀ ਜਿਹੜੀ ਪੁਸਤਕ 'ਚ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਇੱਕ ਮੁੰਡਾ ਹੈਗਾ ਪਿੰਦਰ ਨਾਮ ਦਾ ਜਿਹੜਾ ਦੁਬਈ 'ਚ ਰਹਿੰਦਾ ਹੈਗਾ ਤੇ ਜਿਹੜਾ ਕਨੀਸ਼ ਕੁਮਾਰ ਹੈਗਾ ਉਹ ਰੀਸੈਂਟਲੀ ਹੀ ਅਰਮੇਨੀਆ ਤੇ ਹੋਤੇ ਹੋਏ ਦੁਬਈ ਹੁੰਦੇ ਹੋਏ ਜਿਹੜਾ ਹੈਗਾ ਆਇਆ ਹੈਗਾ ਲਗਭਗ ਮਹੀਨੇ ਡੇਢ ਮਹੀਨਾ ਪਹਿਲਾਂ ਤੇ ਈ ਦੀ ਦੋਸਤੀ ਹੈਗੀ ਪਿੰਦਰ ਦੇ ਨਾਲ ਤੇ ਪਿੰਦਰ ਦਾ ਡਿਸਪਿਊਟ ਜਿਹੜਾ ਹੈਗਾ ਉਹ ਜਿਹੜਾ ਮੁੰдой ਮਕਦਮਾ ਹੈਗਾ ਸਤਵਿੰਦਰੂ ਦੇ ਨਾਲ ਕਿਸੇ ਲੇਡੀ ਦੇ ਮੈਟਰ ਦੇ ਸੀਗਾ ਤੇ ਉਸ ਮੈਟਰ ਚ ਹੀ ਇਹਨਾਂ ਨੇ ਜਿਹੜਾ ਹੈਗਾ ਕਨੀਸ਼ ਕੁਮਾਰ ਨੇ ਤੇ ਪਿੰਦਰ ਨੇ ਆਪਸ ਵਿੱਚ ਸਾਜ਼ਿਸ਼ ਕਰਕੇ ਤੇ ਫਿਰ ਨਾਲ ਆਪਣੇ ਦੋ ਬੰਦੇ ਹੋਰ ਜੋੜ ਕੇ ਇਹਨਾਂ ਨੇ ਸੁਪਾਰੀ ਦਾ ਅੰਜਾਮ ਦਿੱਤਾ ਸਰ ਸੁਪਾਰੀ ਸੁਪਾਰੀ ਨਹੀਂ ਸੁਪਾਰੀ ਦੇਣ ਦਾ ਕੋਈ ਇਸ ਤਰੀਕ ਇਸ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈ। ਆ ਇੱਕ ਕਨਸਪਾਇਰਡ ਤਰੀਕੇ ਦਾ ਮਰਡਰ ਹੈਗਾ ਬਟ ਸੁਪਾਰੀ ਕਿ ਲਿੰਕ ਦਾ ਕੋਈ ਇਸ ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈ। ਸਰ ਵੈਪਨ ਵਗੈਰਾ ਕਿੱਨਾ ਸੀ ਤੇ ਕੋਈ ਬਾਰਦਾਤ ਦਾ ਤੱਲ ਵੀ ਇਹਨਾਂ ਨੇ ਕੀਤੀ ਕੋਈ ਗੌਰਮੈਂਟ ਵੀ ਹੈ ਕਿ ਸਰ ਵਿੱਚ ਜਿਹੜਾ ਵੈਪਨ ਦੀ ਗੱਲ ਤੁਸੀਂ ਕਹਿ ਰਹੇ ਹੋ ਸ਼ਾਰਪੇਜ ਵੈਪਨਸ ਇੱਚ ਯੂਜ਼ ਕੀਤੇ ਨੇ ਦਾ ਤੇ ਖੰਡਾ ਟਾਈਪ ਜਿਹੜੇ ਹੈ ਕਿ ਦੋ ਚੀਜ਼ ਵਿੱਚ ਰਿਕਵਰੇਂਸ ਕੀਤੀ ਹੈ ਕਿ ਨਾਲ ਜਿਹੜਾ ਮੋਟਰਸਾਈਕਲ ਵਰਤੇ ਗਿਆ ਸੀਗਾ ਉਹ ਵੀ ਇਸ ਯੂਜ਼ ਕੀਤਾ ਹੈਗਾ ਜਿਹੜਾ ਲੜਕੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਲੜਕੀ ਦਾ ਇਸ ਕੇਸ 'ਚ ਕੋਈ ਰੋਲ ਹੈਜ ਆਫ ਨਾਉ ਕੋ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਅਸੀਂ ਇਨ ਡੈਪਥ ਜਿਹੜਾ ਹਾਂ ਉਹ ਰੀਜਨ ਹੈਗਾ ਦੋਨੋਂ ਮੁੱਦੇ ਹੀ ਮੁਕਤਮਾ ਜਿਹੜਾ ਸਤਵਿੰਦਰ ਹੈਗਾ ਉਹਦੇ ਤੇ ਪਿੰਦਰ ਦੇ ਡਿਸਪੂਟ ਦਾ ਰੀਜਨ ਹੈਗਾ ਤੇ ਹੁਣ ਉਹਨੂੰ ਇਨ ਡੈਪਸ ਤਸੀ ਇਨਵੈਸਟੀਗੇਟ ਕਰਾਂਗੇ ਕਿ ਵੀ ਆ ਇੱਕ ਪ੍ਰਾਇਮਰ ਫਸਾਈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਚ ਮੇਬੀ ਹੋਰ ਵੀ ਕੋਈ ਡਾਈਮੈਂਸ਼ਨਸ ਹੋ ਸਕਦੀ ਹੈ ਤੇ ਹਾਲੇ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਹੈਗਾ ਕੱਲ ਕੱਲ ਹੀ ਬੰਦੇ ਫੜੇ ਗਏ ਹੈਗੇ ਤੇ ਹੁਣ ਡਿਟੇਲ ਇਨਵੈਸਟੀਗੇਸ਼ਨ ਕੀਤੀ ਜਾਏਗੀ ਰਿਪੋਰਟ ਸਬਮਿਟ ਕੀਤਾ ਜਾਏਗਾ ਰਿਮਾਂਡ ਦਿੱਤਾ ਜਾਏਗਾ ਤੇ ਉਸ ਤੋਂ ਬਾਅਦ ਹੋਰ ਸਾਰੀਆਂ ਇਹਨਾਂ 24 ਘੰਟਿਆਂ ਦੇ ਵਿੱਚ ਮਕਦਮਾ ਸੌਲਵ ਕਰ ਲਿਆ ਮੁੱਦਮ ਜਿਹੜਿਆ ਫੜਦੇ ਗੁਪਿੰਦਰ ਲਈ ਸਕਦੀ ਦੇਖੋ ਜਿਹੜਾ ਇਨਵੈਸਟੀਗੇਸ਼ਨ ਦਾ ਇੱਕ ਕੋਰਸ ਆਫ ਐਕਸ਼ਨ ਹੁੰਦਾ ਹੈਗਾ ਜਿਹੜਾ ਜਿਹੜਾ ਸਾਡਾ ਸਟੈਪ ਬਾਈ ਸਟੈਪ ਇਨਵੈਸਟੀਗੇਸ਼ਨ ਹੈਗੀ ਡੈਫੀਨੇਟਲੀ ਉਹਨੂੰ ਨਾਮ ਜਦ ਕਿਤਾ ਜਾਏਗਾ ਉਸ ਤੋਂ ਬਾਅਦ ਜਿਹੜਾ ਸਾਰਾ ਅਸੀਂ ਤੁਹਾਨੂੰ ਨਹੀਂ ਪਾਣੋ ਇਨਵੈਸਟੀਗੇਸ਼ਨ ਦੱਸ ਸਕਦੇ ਬਟ ਸਾਰੀ ਕਾਰਵਾਈ ਜਿਹੜੀ ਹੈਗੀ ਸਾਡੇ ਵੱਲੋਂ ਕੀਤੀ ਜਾਏਗੀ ਤੇ ਨਾਲ ਉਹ ਆ ਰਹੇਗਾ ਪੁਲਿਸ ਦਾ ਕਾਰਵਾਈ ਦਾ ਮੋਟਿਵ ਕਿ ਉਹਨੂੰ ਇੱਥੇ ਲਾ ਕੇ ਸਦਾ ਦੇ ਲਈ ਸਰ ਇਹਨਾਂ ਨੇ ਪਹਿਲਾਂ ਵੀ ਕੀਤਾ ਜਾਂਦਾ ਸੀ ਸਰ ਕੋਲ ਟੱਟਾ ਮੰਗਦੀ ਸੀ ਦੇਖੋ ਜਿਸ ਤਰੀਕੇ ਦੇ ਸ਼ਾਰਪੇਜ ਵੈਪਨ ਇਹਨਾਂ ਨੇ ਯੂਜ਼ ਕੀਤੇ ਹੈਗੇ ਉਸ ਤੋਂ ਆ ਗੱਲ ਤੋਂ ਸਾਫ਼ ਸਿੱਧੀ ਕਿ ਇਹਨਾਂ ਦਾ ਜਿਹੜਾ ਸੀਗਾ ਮੋਟਿਵ ਸੀਗਾ ਉਹ ਕੋਈ ਨਾਰਮਲ ਲੜਾਈ ਝਗੜਾ ਨਹੀਂ ਸੀਗਾ ਮਤਲਬ ਹਮਲਾ ਇਹਨਾਂ ਨੇ ਕੱਦ ਲਾਣਾ ਕਰਨਾ ਸੀਗਾ ਤੇ ਜਾਨ ਜਾਣਾ ਉੱਨੀ ਜਾਣਾ ਕੋਈ ਡਿਸਕ੍ਰਿਪਸ਼ਨ ਨਹੀਂ ਹੋ ਸਕਦਾ ਬਟ ਹਾਂ ਆ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦਾ ਮੋਟਿਵ ਸੀਗਾ ਜਿਹੜਾ ਸਤਵਿੰਦਰ ਸਿੰਘ ਸੀਗਾ ਉਹਨੂੰ ਜਿਹੜਾ ਹੈਗਾ ਨੁਕਸਾਨ ਪਹੁੰਚਾਣਾ ਜਿਹੜਾ ਸਾਹਮਣੇ ਵਾਲਾ ਰਾਈਡਰ ਹੈਗਾ ਬਿਕੋਜ਼ ਆਫ ਬੀਇੰਗ ਇਨ ਫਰੰਟ ਉਹ ਉਰੀ ਉਦਾ ਨੁਕਸਾਨ ਹੋਇਆ ਹੈਗਾ ਤੇ ਹੋਰ ਬਾਕੀ ਫਰਦਰ ਇਨਵੈਸਟਿਗੇਸ਼ਨ ਆਣੀ ਸੀ ਜਿਹੜਾ ਹਾਂਜੀ ਤੇ ਇਹਨਾਂ ਦੇ ਪਹਿਲੇ ਵੀ ਕੋਈ ਪਰਚੇ ਆਗੇ ਜੀ ਹਾਂਜੀ ਜਿਹੜਾ ਇੱਕ ਅਮਨਦੀਪ ਲਿਆਸ ਫੌਜੀ ਹੈਗਾ ਉਹਦੇ ਤੇ ਦੋ ਐਫ ਆਈ ਆਰ ਪਹਿਲਾਂ ਤੋਂ ਦਰਜ ਸੀਗੇ 336 ਦੇ ਇੱਕ ਪੁਲਿਸ ਸਟੇਸ਼ਨ ਗੜਦੀਵਾਲ ਤੇ ਇੱਕ ਪੁਲਿਸ ਸਟੇਸ਼ਨ 10ਵਾਂ ਜੀ ਕਾਰੋਬਾਰ ਦਾ ਨਾਮ ਕੀ ਹੈ ਅਮਨ ਜੀ ਕਿਥੇ ਰਹਿੰਦਾ ਹੈ ਅਮਨਦੀਪ ਜਿਹੜਾ ਹੈਗਾ ਆ ਰੈਜ਼ੀਡੈਂਟ ਹੈਗਾ ਆਪਣਾ ਲੋਗਾਫਰ ਡਾਫਰਪਿੰਡ ਦਾ ਡਾਫਰਪਿੰਡ ਦਾ ਹੈਗਾ ਹਤੇ ਆ ਕੀ ਬਰਾਮਦ ਹੋਏ ਇਹਨਾਂ ਕੋਲ? ਹਥਿਆਰ 2 4 ਪੇਜ ਵੈਪਨ ਬਰਾਮਦ ਕੀਤੇ ਗਏ ਹੈਗੇ ਦੋਨੋਂ। ਦਾਰੋਵਰ ਦਾ ਜਿਹੜਾ ਕੰਮ ਕਰ ਕਿਆ ਕਰਦੇ ਨੇ? ਫੌਜੀ ਹੈ। ਆ ਇੱਕ ਤਾਂ ਰਿਟਾਇਰਡ ਫੌਜੀ ਹੈ ਕੰਨੀ ਸਰਵਿੰਗ ਫੌਜੀ ਹੈਗਾ ਜਿਹੜਾ ਕਮੰਦਿਤ ਹੈਗਾ। ਤੇ ਇਸ ਤੋਂ ਲਾਓ ਦੋ ਆ ਇੱਕ ਜਿਹੜਾ ਕਨਿਸ਼ ਕੁਮਾਰ ਹੈਗਾ ਬਾਹਰ ਗਿਆ ਵਸੇ ਘਰ ਅਰਮੇਨੀਆ ਔਰ ਦੁਬਈ ਤੇ ਹੁਣ ਰੀਸੈਂਟਲੀ ਉੱਟਿਆ ਹੈਗਾ ਤੇ ਤੀਸਰਾ ਬੰਦਾ ਜਿਹੜਾ ਹੈਗਾ ਉਹ ਡੈਡੀ ਵਾਲਾ ਸਰ ਸਰ ਜਿਹੜਾ ਜਿਹੜਾ ਕਮੰਡਰ ਆ ਰਹੀ ਹੈ ਸਰ ਜਿਹੜੀ ਲੜਕੀ ਦੀ ਗੱਲ ਆ ਰਹੀ ਆ ਉਹ ਨਾ ਟ੍ਰਾਈਐਂਗਲ ਹੈ ਜਾਂ ਵੈਸੇ ਹੀ ਕੋਈ ਰਿਲੇਟਰ ਦੇ ਵਿੱਚ ਹੈ ਦੇਖੋ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਬਟ ਪ੍ਰਾਇਮਰ ਸੇ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਆ ਹੈਗੀ ਕਿ ਵੀ ਇਹਨਾਂ ਦਾ ਡਿਸਕੂਟ ਕਿਸੇ ਜਿਹੜਾ ਅ ਦੋਸ਼ੀ ਫੜੇ ਗਏ ਹੈਗੇ ਉਹਨਾਂ ਤੋਂ ਚੀਜ਼ ਸਾਹਮਣੇ ਆਈ ਹੈਗੀ ਕਿ ਕੋਈ ਲੜਕੀ ਨੂੰ ਲੈ ਕੇ ਡਿਸਕੂਟ ਸੀਗਾ ਹੁਣ ਅੱਗੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਜਿੱਦ ਕੋਈ ਅਸੀਂ ਦੱਸਾਂ ਜਿੱਦ ਤੁਹਾਨੂੰ ਦੱਸਿਆ ਅਮਨ ਵੀ ਪੋਜ਼ਿਟਿਵ ਵਿੱਚ ਤਾਂ ਕਿ ਛੁੱਟੀ ਵਗੈਰਾ ਤੇ ਆਇਆ ਸੀ ਹਾਂਜੀ ਹਾਂ ਅੱਛਾ ਠੀਕ ਥੈਂਕ ਯੂ ਜੀ ਤੁਸੀਂ ਦੱਸ ਰਹੇ ਸੀਗੇ ਹਾਂਜੀ ਇਹਦੇ ਵਿੱਚ ਇੱਕ ਦੁਕਾਨਦਾਰ ਦੀ ਲੁੱਟ ਖੋਹ ਦੀ ਆਰਦਾਸ ਇਹਦੇ ਵਿੱਚ ਚੈੱਕ ਕਰਨਾ